ਪੱਕੀ ਖਾ ਕੇ ਲਾੜਿਆ ਵੀ ਕੋਰੜਾ ਤੁਰਨਾ ਕਹਿੰਦੀ ਸੜਕ ਦਾ ਕਾਲਜਾ ਨੀ ਧੜਕਦਾ, ਇਹੀ ਕੰਮ ਮੜਕਣਾ। ਪਟਲੀ ਯਾਰ ਨੀ ਯਾਰ ਦੇ ਪਿਆਰ ਨੇ ਸਾਹਮਣੇ ਦੇ ਬਾਰ ਦੇ ਹੋ ਕੇ ਬਹਿ ਗਈ ਚੁੱਪ ਜੇ ਆਸ਼ਿਕਾਂ ਨੂੰ ਲੁੱਟ ਕੇ ਬਾਲਾ ਜੱਪੀ ਕੁੱਟ ਕੇ ਤੇਰਾ ਅੱਖ ਪੱਟ ਆਵੇ ਲਾੜਿਆ। ਪੱਕੀ ਖਾ ਕੇ ਲਾੜਿਆ ਕੋਲੋਂ ਮਾਲਕਾ ਕੀ ਐ ਵੀ ਪੈਰੀ ਦੇ ਅੱਡਦਾ ਕੀ ਕੀਤਾ ਜੱਟਾ ਦਿਲ ਮੇਰੇ ਜਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਘਰ ਦੇ ਜਿਹੜੇ ਕਾਰੋਬਾਰ ਸੀ ਬਾਪੂ ਦੇ ਮੇਰੇ ਦੇ, ਉਹ ਆਪਾਂ ਨੇ ਕਰਤੇ ਜੀ ਸਾਰੀ ਵਾਹਿਗੁਰੂ ਦੀ ਕਿਰਪਾ ਨਾਲ ਫਤਿਹ।
ਹੂੰ
ਅਸੀਂ ਕੌਣ ਹੁੰਦੇ ਕਰਨ ਵਾਲੇ? ਕਰਨ ਵਾਲਾ ਤਾਂ ਉੱਪਰ ਮਹਾਰਾਜ ਬੈਠਾ।
ਹੂੰ।
ਤੇ ਰੰਗ ਰੋਗਨ ਦਾ ਕੰਮ ਗਿਆ ਜੀ ਨਿਬੜ ਸਾਰੇ। ਉਸ ਤੋਂ ਬਾਅਦ ਜਿਹੜੇ ਭਾਂਡੇ ਟੀਂਡੇ ਧੋਣੇ ਤਾਂ ਧੋ ਧੋਈ ਆ, ਉਹਦੇ ਵਿੱਚ ਚੱਲਦਾ ਕੁਛ ਪਰਸੈਂਟ, ਤੇ ਉਹਦੇ ਵਿੱਚੇ ਵਿੱਚ ਇੱਕ ਪ੍ਰੋਗਰਾਮ ਜਿਹੜਾ ਉੱਭਰ ਕੇ ਆ ਗਿਆ, ਕਹਿਣਾ ਪੈਣਾ ਉੱਭਰ ਕੇ ਬਾਹਰ ਆਇਆ ਪ੍ਰੋਗਰਾਮ ਹੈਗਾ ਜੀ ਇੱਦਾਂ ਖਮਾਣੋ ਹੈਗਾ ਜੀ ਮੇਲਾ। ਹੁਣ ਉਹਦੇ ਬਾਰੇ ਮੈਨੂੰ ਤਾਂ ਕੁਛ ਪਤਾ ਨਹੀਂ ਹੈਗਾ ਵੀ ਮੇਲਾ ਕਾਹਦਾ ਕਾਹਦਾ ਨਹੀਂ, ਉਹ ਦੱਸੂਗਾ ਡੈਡੀ। ਡੈਡੀ ਮੈਨੂੰ ਐਂ ਲੱਗਦਾ ਵੀ ਖੁਸ਼ ਜਿਹਾ ਨਹੀਂ ਹੈਗਾ ਰੰਗ ਕਰਵਾ ਕੇ, ਕੁਛ ਐਂ ਢਿੱਲਾ ਜਿਹਾ ਢਿੱਲਾ ਜਿਹਾ ਢਿੱਲਾ ਢਿੱਲਾ ਜਿਹਾ ਗਰਦਨ ਜਿਹੀ ਘੇਰੀ ਜਾਂਦਾ ਥੱਲੇ ਨੂੰ।
ਨਾ ਨਾ ਨਾ, ਉਹ ਕਾਹਨੂੰ।
ਹਾਂ, ਚਲੋ ਬੁਲਾ ਦੇ ਮੈਂ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੈਨੂੰ ਇਹ ਜਿਹੜਾ ਮੇਲੇ ਬਾਰੇ ਕੁਛ ਦੱਸੋ।
ਨਾ ਨਾ, ਇਹ ਬਾਬਾ ਪੂਰਨ ਗਿਰ ਦਾ ਮੇਲਾ ਹੈ, ਬਾਬਾ ਪੂਰਨ ਗਿਰ।
ਹਾਂਜੀ, ਅੱਛਾ,
ਹੂੰ, ਇਹ ਬਹੁਤ ਪੁਰਾਣਾ ਸਥਾਨ ਹੈ। ਦੁਨੀਆ ਪਹਿਲਾਂ ਵੀ, ਜਾਣੀ ਅਸੀਂ ਛੋਟੇ ਛੋਟੇ ਹੁੰਦੇ ਜਦ ਜਦ ਜਾਂਦੇ ਹੁੰਦੇ ਬੁੜੇ ਲੈ ਕੇ ਸਾਨੂੰ ਜਦ ਗੋਦੀ ਚੱਕ ਕੇ।
ਹਾਂ, ਅੱਛਾ, ਜਿਹੜੀ ਸਮਝ ਲਓ ਵੀ ਤੁਹਾਡੀ ਤੁਹਾਡੀ ਸੋਝੀ ਤੋਂ ਵੀ ਪਹਿਲਾਂ ਦਾ ਮੇਲਾ ਮਨਾਉਂਦੇ ਆਉਂਦੇ ਜੋ।
ਪਹਿਲਾਂ ਦਾ ਮੇਲਾ ਹੈ। ਜ- ਜਦ ਤਾਂ ਮਤਲਬ ਸਵੇਰੇ ਸਵੇਰੇ ਜਾਂਦੇ ਨੇ ਤੀਵੀਆਂ, ਐ ਟਾਈਮ ਤੇ ਬੰਦਿਆਂ ਨੇ ਜਾਣਾ।
ਹਾਂ, ਅੱਛਾ,
ਵੀ ਤੀਵੀਂ ਨਹੀਂ ਜਾਂਦੀ ਇਹ ਟਾਈਮ ਤੇ ਨਾ, ਬੰਦੇ ਹੀ ਬੰਦੇ ਹੁੰਦੇ ਤੇ।
ਹਾਂ, ਹੁਣ ਤਾਂ ਇਕੱਠਾ ਹੋ ਗਿਆ ਨਾ ਸਾਰੇ।
ਹੁਣ ਤਾਂ ਆਮ ਇਕੱਠਾ ਹੋ ਗਿਆ, ਅੱਗੇ ਤਾਂ
ਉਹ ਹੁਣ ਜ਼ਿਆਦਾ ਤਾਂ ਦੇਖ ਬਾਪੂ, ਗੱਲ ਤਾਂ ਜ਼ਿਆਦਾ ਸਾਧਨ ਵੀ ਇੱਦਾਂ ਦੇ ਹੁੰਦੇ ਤੇ, ਠੀਕ ਹੈ ਨਾ, ਗੱਡੇ ਗੁੱਡੇ ਹੁੰਦੇ ਤੇ ਹੁਣ ਤਾਂ ਸਾਰਿਆਂ ਕੋਲ ਆਪਣੇ ਆਪਣੇ ਸਾਧਨ ਆ।
ਹਾਂ ਗੱਡੇ ਗੁੱਡੇ ਹੁੰਦੇ ਤੇ ਸਾਈਕਲ ਜਦ ਤੁਰ ਕੇ ਲੰਘ ਜਾਂਦੇ ਤੇ ਦੋ ਦੋ ਰੁਪਈਏ ਮਿਲਦੇ ਤੇ।
ਹਾਂ ਹਾਂ, ਹੁਣ
ਹੁਣ ਤਾਂ ਪੁੱਛੇ ਨਾ ਕੁਛ, ਉਹ
ਹੁਣ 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 ਤਾਂ ਸਾਰਿਆਂ ਦੇ ਆਪਣੇ ਆਪਣੇ ਖਰਚੇ ਆ, ਆਪਣੇ ਆਪਣੇ ਪੈਸੇ।
ਹਾਂ, ਆਪਣੇ ਆਪਣੇ ਪੈਸੇ ਆ, ਹੁਣ ਤਾਂ ਬੰਦੇ ਹੀ ਨਹੀਂ।
ਜਦ ਤਾਂ ਜਦ ਤਾਂ ਲਾਣੇਦਾਰ ਕਿ ਨਹੀਂ ਦੇਖੀ ਜਾਂਦੇ ਹੁੰਦੇ ਤੇ ਬੈਠੇ ਵੀ ਦਊਗਾ,
ਆ ਵੀ ਦਊਗਾ, ਹਾਂ, ਉਹਨੇ ਪੰਜ ਦੇ ਤੇ ਦੋ ਦੇ ਤੇ ਬਸ ਸਰ ਗਿਆ।
ਉਹਦੇ ਨਾਲ ਹੀ ਸਾਰ ਲੈਣਾ।
ਉਹਦੇ ਨਾਲ ਸਰਦਾ।
ਤੇ ਹੁਣ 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 ਤੱਕ ਉਹ ਕੰਮ ਹੈ ਨਹੀਂ, ਹੁਣ ਤਾਂ ਸਾਰਿਆਂ ਦੇ ਆਪਣੇ ਆਪਣੇ ਪਰਸ ਆ, ਆਪਣੇ ਆਪਣੀਆਂ ਜੇਬ ਖਰਚੇ ਸਾਰਿਆਂ ਦੇ।
ਹਾਂ, ਆਪਣੇ ਗੇਜਾਂ 'ਚ ਹੈ।
ਪਰ ਚਲੋ ਜਿਹੜੇ ਛੋਟੇ ਜਵਾਕ ਆ ਉਹਨਾਂ ਨੂੰ ਤਾਂ ਦਿੰਦੇ, ਜਿਵੇਂ ਹੁਣ ਰੀਤ ਆ, ਰੀਤ ਨੇ ਤਾਂ ਉੱਥੇ ਜਾ ਕੇ ਟੀ ਟੀ ਕਰਨਾ, ਉਹਨੂੰ ਤਾਂ ਅਸੀਂ ਦਵਾਉਣਾ, ਕੀ ਦਵਾਉਣਾ ਕੀ ਨਹੀਂ।
ਹੂੰ। ਹਾਂ,
ਪਰ ਜਵਾਕ ਆ ਜਿਹੜੇ,
ਉਹ ਤਾਂ ਉਹ ਤਾਂ ਆਪ ਲਾਉਣਾ।
ਜਦ ਅਸੀਂ ਅਸੀਂ ਵੀ ਜਾਂਦੇ ਹੁੰਦੇ ਤੇ ਨਾ ਮੇਲੇ 'ਚ ਜੀ, ਮੈਂ ਵੀ ਮੈਂ ਆਪਣੀ ਗੱਲ ਦੱਸਦਾ ਵੀ ਮੇਰੇ ਨਾਨਕਿਆ ਜਿਹੜਾ ਮੇਲਾ ਭਰਦਾ ਜੀ, ਜੋੜ ਜੀ ਬਾਬਾ ਜੀ ਦੇ, ਧੰਨ ਬਾਬਾ ਜਵਾਹਰ ਸਿੰਘ ਜੀ ਦੀ, ਇੱਕ ਸਾਲ ਛੱਡ ਕੇ ਆਹ ਹੁਣ ਮਤਲਬ ਆਹ ਸਾਲ ਗੈਪ ਰਹਿ ਗਿਆ ਉਹਦੇ 'ਚ, ਅਗਲੇ ਸਾਲ ਅਪ੍ਰੈਲ ਦੇ ਵਿੱਚ ਉੱਥੇ ਜਾ ਕੇ ਹੋਣਾ ਇਕੱਠ ਸਾਰੀ ਸੰਗਤ ਦਾ, ਜਿਹੜੇ ਵੀ ਮਤਲਬ ਜਿਹੜੇ ਵੀ ਉਹਨਾਂ ਦੇ ਸ਼ਰਧਾਲੂ ਜਿੱਥੇ ਜਿੱਥੇ ਵੀ ਬੈਠੇ ਆ, ਜ਼ਿਆਦਾਤਰ ਤਾਂ ਨਵਾਂ ਸ਼ਹਿਰ ਬਹੁਤ ਏਰੀਆ ਪੈਂਦਾ।
ਹਾਂ। ਹੂੰ। ਹੁਣ ਇੱਥੇ ਤੁਸੀਂ ਝਾੜੂ ਚੜਾਉਂਗੇ, ਨੂਨ ਚੜਾਉਂਗੇ, ਮੌਕਾ ਖਤਮ।
ਹੂੰ। ਹਾਂਜੀ। ਅੱਛਾ ਜੀ।
ਮੈਂ ਸੁੱਖ ਲਓ ਵੀ ਮੇਰੇ ਮੌਕੇ ਖਤਮ ਹੋਣੇ ਚਾਹੀਦੇ।
ਹਾਂ। ਹਾਂਜੀ। ਨਾ ਮੇਰੇ ਮੈਂ ਤਾਂ ਉਹੀ ਚੜਾ ਦੂੰਗਾ, ਮੇਰੇ ਤਾਂ ਮਾਂ ਕੋਈ ਬਹੁਤ ਆ ਪਹਿਲੀ, ਮੇਰੇ ਤਾਂ ਗਰਦਨ ਭਰੀ ਵੀ ਮੈਂ ਮੈਂ ਸੁੱਖ ਕੇ ਸੁੱਖਣੀ ਮੈਂ ਚੜਾਇਆ ਜਾਂਦਾ ਵੀ ਬਾਬਾ ਜੀ ਤੁਸੀਂ ਮੇਰੇ ਪਰ ਕਿਰਪਾ ਕਰ ਦਿਓ ਜੀ, ਬਸ ਆ ਜੋ ਮੇਰੀ ਸ਼ਰਧਾ ਮੈਂ ਆਪਣੀ ਉਹ ਗੁਰੂ।
ਜੇ ਹਾਂ, ਫਿਰ ਸੁੱਖ ਲਓ ਫਿਰ। ਹਾਂ, ਬਸ ਬਸ। ਕਿੱਲੋ ਨੂਨ ਲੈ ਲਿਓ, ਇੱਕ ਲੜਕਾ ਲੈ ਲਿਓ।
ਹਾਂ।
ਹਾਂ।
ਉੱਥੇ ਜੀ ਸਾਨੂੰ ਜਦ ਅਸੀਂ ਛੋਟੇ ਜਿਹੇ ਹੁੰਦੇ ਤੇ ਨਾ, ਸਾਡੇ ਸਾਡੀ ਮਾਤਾ ਸਾਨੂੰ ਪੰਜਾਹ ਦੇ ਦੇਣੇ, ਕਦੇ ਸੌ ਦੇ ਦੇਣੇ, ਉਹਨਾਂ ਨੇ ਸਾਨੂੰ ਉਸ ਹਿਸਾਬ ਨਾਲ ਦੇ ਦੇਣੇ। ਕਿਉਂ ਉੱਥੇ ਦੇ ਚਾਰ ਦਿਨ ਚਾਰ ਲੰਗਰ ਲੱਗਦੇ ਜੀ ਬਾਬਿਆਂ ਦੇ, ਚਾਰ ਦਿਨ ਮਤਲਬ ਉੱਪਰ ਦੁਕਾਨਾਂ ਦੇ ਵਿੱਚ ਅਸੀਂ ਜਵਾਕਾਂ ਨੇ ਘੁੰਮਣਾ ਵੀ ਜਾ ਕੇ, ਜਦ ਤੱਕ ਘੁੰਮਦੇ ਹੁੰਦੇ ਤੇ ਜਦ ਸੇਵਾ ਸੂਵਾ ਵੱਲ ਤਾਂ ਸਾਡਾ ਧਿਆਨ ਘੱਟੇ ਹੁੰਦਾ ਤਾ, ਛੋਟੇ ਛੋਟੇ ਜਵਾਕਾਂ ਨੇ ਕਿੱਥੇ ਸੇਵਾ ਕਰਨੀ ਹੁੰਦੀ ਸੀ।
ਹਾਂ।
ਤਾਂ ਫਿਰ ਅਸੀਂ ਜਾ ਕੇ ਤਿੰਨ ਦਿਨ ਚੀਜ਼ਾਂ ਦੇਖਦੇ ਨੇ ਫਿਰ ਜਾਣਾ ਵੀ ਆਹ ਲਵਾਂਗੇ, ਆਹ ਲਵਾਂਗੇ, ਆਹ ਲਵਾਂਗੇ। ਚੌਥੇ ਦਿਨ ਜਾ ਕੇ ਲੈ ਲੈਣੀ ਲੈਣਾ ਸਮਾਨ।
ਹੂੰ।
ਫਿਰ ਉਹ ਸੌ ਰੁਪਏ 'ਚ ਵੀ ਅਸੀਂ ਸੋਚੀ ਜਾਣਾ ਵੀ ਸੌ ਰੁਪਏ ਘੱਟ ਗਿਆ। ਮੈਂ ਪਤਾ ਕਿਆ ਸੋਚਦਾ ਹੁੰਦਾ ਤਾ, ਮੈਂ ਵੀ ਚਲੋ ਆਪਣੇ ਦਿਮਾਗ 'ਚ ਵੀ ਜਾਂ ਅਸੀਂ ਵੀ ਕੱਲ੍ਹ ਨੂੰ ਵਿਆਹ ਹੋਣਾ ਤਾਂ ਸਾਡੇ ਵੀ ਜਵਾਕ ਹੋਣਾ, ਪਰ ਅਸੀਂ ਆਪਣੇ ਜਵਾਕਾਂ ਨੂੰ ਤਰਸਾਉਣਾ ਨਹੀਂ। ਪਰ ਹੁਣ ਪਤਾ ਲੱਗਦਾ, ਹੁਣ ਜਦ ਰੀਤ ਹਰੇਕ ਚੀਜ਼ ਨੂੰ ਹੱਥ ਪਾਉਂਦੀ ਹੈ, ਫਿਰ ਉਹ ਦੁਆ ਵੀ ਨਹੀਂ ਹੁੰਦੀ।
ਹੂੰ।
ਉਹ ਉਹ ਹਾਂ ਮਹਿੰਗੀ ਉਹਨੇ ਵਰਤਣਾ ਨਹੀਂ ਨਾ ਜਵਾਕ ਨੇ, ਤਾਂ ਆਏਂ ਰੀਤ ਨੇ ਲੈ ਲਈ, ਅੱਧੇ ਘੰਟੇ ਬਾਅਦ ਖਤਮ ਆ ਉਹ।
ਕੋਈ ਮਹਿੰਗੀਆਂ ਚੀਜ਼ਾਂ ਹੈ। ਹਾਂ, ਖਰਾਬੇ ਕਰਨੀ ਆ।
ਉਹਨਾਂ ਨੇ ਉਹਨਾਂ ਨੇ ਸੰਭਾਲ ਕੇ ਥੋੜ੍ਹਾ ਰੱਖਣੀ ਆ, ਹਰ ਇੱਕ ਜਗ੍ਹਾ ਜਿੱਥੇ ਵੀ ਜਾਣਾ ਉੱਥੇ ਤੋਂ ਉਹਨਾਂ ਨੇ ਸਮਾਨ ਲੈ ਕੇ ਮੁੜਨਾ।
ਹੂੰ।
ਬਾਕੀ ਤੁਹਾਨੂੰ ਹੁਣ ਦੱਸ ਮੈਨੂੰ ਰੰਗ
ਅੱਗੇ ਆ ਬੋਰ ਬੂਰ ਕੋਈ ਕਿਹੜਾ ਪਾਉਂਦਾ ਹੁਣ? ਹੁਣ ਕੋਈ ਨਹੀਂ ਪਾਉਂਦਾ।
ਆ ਮੋਰ ਪਾਇਆ ਵਾ ਡੈਡੀ ਨੇ, ਇਹਦਾ ਪੱਟ ਪਰ ਐਵੇਂ ਥੋੜ੍ਹਾ
ਅੱਗੇ ਆ ਪਰੀਆਂ ਪਾਉਣੀਆਂ, ਕੁਛ ਕਰਨਾ।
ਨਾ। ਆਏਂ ਤਾਂ ਮੈਂ ਵੀ ਮੈਂ ਆਪਣੇ ਹੱਥ ਪਰ ਮਹਾਲ ਲਿਖਾਇਆ ਵਾ ਇੱਧਰ।
ਹਾਂ, ਇਹ ਪਹਿਲਾਂ ਪਾਉਂਦੇ ਨੇ, ਹੁਣ ਤਾਂ ਕਿਤੇ ਨਹੀਂ, ਹੁਣ ਤਾਂ ਹੈ ਨਹੀਂ ਕਿਤੇ।
ਹਾਂ ਤੇ ਹਾਂ ਇੱਥੇ ਢੋਲੇ ਪਰ ਬਾਜ ਬਣਾਇਆ ਵਾ। ਹੁਣ ਨਹੀਂ, ਹੁਣ ਹੈਗੇ ਆ ਡੈਡੀ, ਹੁਣ ਮਤਲਬ ਡਰ ਜਾ ਹੋ ਗਿਆ ਨਾ ਵੀ ਜਿਹੜੇ ਸੂਈਆਂ ਸਾਈਆਂ ਜਿਹਾ ਲਾਉਂਦੇ ਆ, ਕਦੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਵੇ ਬਲੱਡ ਦੀ, ਕਿਸੇ ਨੂੰ ਐਲਰਜੀ ਹੋ ਗਈ, ਕਿਸੇ ਨੂੰ ਕੁਛ, ਆਹ ਚੀਜ਼ਾਂ ਦਾ ਡਰ ਲੱਗਣ ਲੱਗ ਗਿਆ।
ਹਾਂ। ਹਾਂ। ਹਾਂ, ਐਕਣ ਅੱਗੇ ਆਮ ਮੇਲਿਆਂ 'ਤੇ ਬੈਠੇ ਹੁੰਦੇ ਨੇ।
ਬੈਠੇ ਤਾਂ ਹੁਣ ਵੀ ਹੁੰਦੇ ਆ, ਪਰ ਥੋੜ੍ਹੇ ਜਿਹੇ ਲੋਕ ਹੁਣ ਉੱਪਰ ਨੂੰ ਜਾਣ ਲੱਗ ਗਏ, ਵਧੀਆ ਦੁਕਾਨਾਂ 'ਤੇ ਜਾ ਕੇ ਟੈਟੂ ਬਣਾਉਣ ਲੱਗ ਗਏ।
ਉਹ ਅੱਛਾ। ਹਾਂ, ਉੱਪਰ ਹੋ ਚਲੋ।
ਚਲ
ਉਹ ਆਇਆ, ਉਹ ਬੋਰਡ ਜਿਹੇ ਰੱਖੇ ਹੁੰਦੇ ਬਣਾ ਕੇ ਉਹਨਾਂ ਦੇ, ਆਪ ਕਿਆ ਪਾਉਣਾ ਤੁਸੀਂ, ਪਰੀਆਂ ਹੁੰਦੀਆਂ ਉੱਪਰ, ਮੋਰ ਹੋਣੇ, ਆਏ ਉਹ ਚਮਕਾਰ, ਸਾਰਾ ਕੁਝ ਲਿਖਿਆ ਹੁੰਦਾ।
ਹਾਂ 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 ਹਾਂ
ਫਿਰ ਕਹਿੰਦੇ ਉਹ ਕਿਆ ਪਾਉਣਾ, ਜੱਟ ਦੋ ਚਾਰ ਆਨੇ ਲੈਂਦੇ।
ਹੂੰ।
ਹਾਂ, ਹੁਣ ਤਾਂ ਸੌਆਂ ਦੀ ਗੱਲ ਆ।
ਹੁਣ ਹੁਣ ਤਾਂ ਹੁਣ ਤਾਂ ਦੁਕਾਨਾਂ ਸੌਆਂ ਦੀ ਇਹ ਤਾਂ ਗੱਲ ਛੱਡ ਦੇ ਡੈਡੀ, ਹੁਣ ਤਾਂ ਬੜੇ ਬੜੀਆਂ ਦੁਕਾਨਾਂ ਖੁੱਲ੍ਹ ਗਈਆਂ, ਟੈਟੂ ਸਾਰੇ ਸਰੀਰ ਪਰ ਬਣਾਉਂਦਾ ਕੋਈ, ਕੁਛ ਕਰਦਾ, ਕੋਈ ਕੁਛ ਕਰਦਾ।
ਹਾਂ ਹਾਂ, ਉਹ ਬਣਾਉਂਦਾ ਉੱਥੇ ਇੱਕ ਪੈਰਾਂ ਵਾਲਾ ਮੁੰਡਾ।
ਹੂੰ। ਚਲੋ ਮੈਂ ਹੁਣ ਚੱਲਦਾ ਜੀ ਮੇਲੇ 'ਚ ਨੂੰ, ਬਾਹਰ ਦੇਖਦਾ ਵੀ ਸੰਦੀਪ ਔਰ ਸੁਰਿੰਦਰ ਤਿਆਰ ਹੋ ਗਏ ਕਿ ਨਹੀਂ।
ਹਾਂ ਹਾਂ
ਤੁਸੀਂ ਬਲੌਗ ਨਾਲ ਬਣੇ ਰਹੋ।
ਹਾਂ,
ਦੇਖਦੇ ਹਾਂ ਉੱਥੇ ਜਾ ਕੇ ਕਰਾਂਗੇ ਨਮਸਕਾਰ, ਅਰਦਾਸਾਂ ਬੇਨਤੀਆਂ ਕਰਾਂਗੇ ਸਾਰਿਆਂ ਵਾਸਤੇ ਹੀ। ਅਤੇ ਤੁਸੀਂ ਬਲੌਗ ਨਾਲ।
ਚੜਾਇਆ ਮੌਕਾ ਤੈਨੂੰ ਚੰਗਾ।
ਹਾਂ ਨਾ ਮੈਂ ਚੜਾ ਕੇ ਆਉਂਗਾ ਜੀ।
ਹਾਂ,
ਠੀਕ ਹੈ ਜੀ, ਮਿਲਦੇ ਹਾਂ ਫਿਰ ਤੁਹਾਨੂੰ।
ਮੌਕਾ ਇੱਕ ਨਹੀਂ ਰਹਿਣਾ ਬਾਬੇ ਦੀ ਕਿਰਪਾ ਨਾਲ।
ਆ ਮੇਰਾ ਪੁੱਤ ਕਿੱਥੇ ਨੂੰ ਚੱਲਿਆ ਬਈ? ਹਾਂ,
ਮੇਲਾ ਦੇਖਣ।
ਮੇਲਾ ਦੇਖਣ। ਮੈਂ ਕਿਉਂ ਸਾਰਾ ਦਿਲ ਦੁਖੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲਾ ਮੇਲਾ ਕਰਦੀ ਰਹਿ ਗਈ, ਮੇਲੇ ਵਾਲੇ ਦਿਨ ਘਰੇ ਰਹਿ ਗਈ। ਟਾਈਮ ਕਿੰਨਾ ਹੋ ਗਿਆ ਤੁਹਾਡਾ?
ਨਹੀਂ ਨਹੀਂ, ਮੇਲਾ ਮੇਲਾ ਕਰਦੀ ਰਹਿ ਗਈ ਨਾ, ਨਾਤੀ ਧੋਤੀ ਰਹਿ ਗਈ ਐ ਕਹਿੰਦੇ ਹੁੰਦੇ। ਮਣੀ ਕਿਹੜੀ ਕਹਾਵਤ ਇੱਕ ਹੋਰ ਆ।
ਇੱਕ ਨਹੀਂ ਨਹਾਤੀ, ਮੇਲੇ ਵਾਲਾ ਦਿਨ ਘਰੇ ਰਹਿ ਗਈ, ਇੱਕਣਾ ਦੀ ਕਹਾਵਤ ਆ। ਟਾਈਮ ਕਿੰਨਾ?
ਸੁਰਿੰਦਰ ਹੋ ਗਈ ਤਿਆਰ?
ਸੁਰਿੰਦਰ ਦਾ ਤਿਆਰ ਹੋਏਗੀ ਉਹਨੀ, ਦੇਖ ਉਹਨੂੰ।
ਬਸ ਚਲੋ ਫਿਰ।
ਟਾਈਮ ਡੇਢ ਵੱਜ ਗਿਆ। ਧੁੱਪ ਕਿਹੜੇ ਹਿਸਾਬ ਨਾਲ ਹੋਈ ਵੀ ਹੈ ਜੀ, ਕੁਛ ਨਾ ਪੁੱਛੋ। ਤੇ ਗੱਡੀ ਖੜੀ ਮੇਰੀ ਐਨ ਪਿਓਰ ਛਾਵਾਂ ਦੇ ਵਿੱਚ।
ਏਸੀ ਬੰਦ ਕਰ ਦੂੰਗੀ।
ਕਿਆ ਹੋ ਗਿਆ?
ਮੈਂ ਕਿਹਾ ਏਸੀ ਉਸੀ ਬੰਦ ਕਰਦੀ ਪੱਖਾ।
ਚੱਲ ਦੀਦੀ ਬੈਠੀ ਹੈ ਜੀ।
ਬੈਠੀ ਚਲੋ।
ਸਾਡੀ ਭਾਬੀ ਔਰ ਭਾਬੀ ਨੂੰ ਸਮਝਾ ਦੇ ਉੱਥੇ ਤੇ ਚਾਹੇ ਪੈ ਜੂਗੀ, ਚਾਹੇ ਸੁੱਚ ਚੱਕ ਜਿੱਚ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੁਰਿੰਦਰ ਨੇ ਵੀ ਅੱਜ ਪਿੰਕ ਸੂਟ ਪਾ ਲਿਆ ਮੇਲੇ ਕਰਕੇ।
ਹਾਂਜੀ,
ਹਾਂ,
ਹੈਂ, ਆਏ ਹਾਏ ਆਏ, ਆਪਣੀ ਮਾਮੀ ਨਾਲ ਮੈਚਿੰਗ ਕਰਤੀ ਓਏ।
ਇਹਨੇ ਵੀ ਪਿੰਕ।
ਚਲੋ।
ਚਲੋ ਫਿਰ ਬੈਠੋ, ਆ ਜਾਓ। ਗੱਡੀ ਪਤਾ ਨਹੀਂ ਅੱਗ ਵਰਗੀ ਹੋਈ ਪਈ ਆ, ਉੱਪਰ ਤੇ ਹੱਥ ਨਹੀਂ ਲੱਗਦਾ ਗੱਡੀ ਨੂੰ। ਮੈਂ
ਉਹ ਵਿੱਚੋਂ ਗੱਠਾ ਉਹ ਪਾਈਪ ਨਹੀਂ ਮਾਰਿਆ ਤੁਸੀਂ।
ਮੈਂ ਪਾਈਪ ਮੂਹਰੇ ਮਾਰਤਾ ਉਹਨੇ, ਪਾਈਪ ਨੇ ਕਿਆ ਕਰਨਾ ਇਹ ਜੀ ਧੁੱਪ ਦੇ ਵਿੱਚ
ਗੇਟ ਖੋਲ ਲਾ, ਪਿਛਲੀਆਂ ਸੀਟਾਂ ਟੁੱਟਣੀਆਂ।
ਸਿੱਟਤੀਆਂ। ਚਲੋ ਮਿਲਦੇ ਜੀ ਤੁਹਾਨੂੰ ਹੁਣ ਗਾਹਾਂ ਚੱਲ ਕੇ। ਤੁਸੀਂ ਬਣੇ ਰਹੋ ਜੀ ਬਲੌਗ ਨਾਲ। ਪਹੁੰਚ ਗਏ ਜੀ ਮੇਲੇ ਦੇ ਵਿੱਚ ਤੇ ਅੱਗੇ ਇੱਥੇ ਗੱਡੀਆਂ ਖੜੀਆਂ ਹੁੰਦੀਆਂ ਤੀਆਂ। ਅੱਜ ਉਰੇ ਲੱਗੀਆਂ ਹੋਈਆਂ ਸਾਰੀਆਂ ਦੁਕਾਨਾਂ ਤੇ ਵਿੱਚੇ ਵਿੱਚ ਟ੍ਰੈਫਿਕ ਵੀ ਚੱਲੀ ਜਾਂਦੀ ਹੈ, ਰੋਡ ਵੀ ਚੱਲੇ ਰਿਹਾ। ਪਰ ਦੁਪਹਿਰਾ ਅੱਜ ਪੂਰਾ ਕੜਕਮਾ ਜਿਹਾ ਲੱਗਿਆ ਹੋਇਆ ਜੀ ਐਨ। ਆਇਆ ਭਾਈ ਆਇਆ। ਤਾਂ ਨਹੀਂ ਲਾਈ ਦੁਕਾਨ ਕਿਤੇ, ਕੋਈ ਸਮਾਨ ਲੱਦੀ ਫਿਰੀ ਜਾਂਦਾ।
ਮੈਂ ਦੁਕਾਨ ਨਹੀਂ, ਮੈਂ ਦੁਕਾਨ ਨਹੀਂ ਲਾਉਂਦਾ।
ਹਾਂ ਅੱਛਾ, ਸਪਲਾਇਰ ਸਪਲਾਇਰ ਬਣਾ ਵਾ ਤੂੰ।
ਮੇਰੀ ਫੈਮਿਲੀ ਤਾਂ ਭੱਜੀ ਜਾਂਦੀ ਜਦੋਂ ਮੈਨੂੰ ਪੁੱਛਦੇ ਹੀ ਨਹੀਂ ਹੈਗੇ ਵੀ ਕਿੱਥੇ ਆ ਕਿੱਥੇ ਨਹੀਂ। ਉਹਨਾਂ ਦਾ ਸਪੀਡ ਪੂਰੀ ਫੜੀ ਵੀ ਆ, ਆ ਜਾ ਰਹੇ ਸਾਰੇ। ਲਓ ਜੀ, ਵਾਹਿਗੁਰੂ।
ਪੂਰਨ ਬਾਬੇ ਦਾ ਦਵਾਰਾ ਬੜਾ ਜੱਗ ਦਾ ਦਵਾਰਾ, ਬੜਾ ਲੱਗਦਾ ਪਿਆਰਾ। ਸਾਡੇ ਸਰਦਾਰ ਜੀ ਵੀਹ ਰੁਪਏ ਮਾਨ ਕਰਦੇ ਆ ਬਈ ਬਾਬਾ ਪੂਰਨ ਕਰ ਬਾਬਾ ਜੀ ਇਹਨਾਂ ਨੂੰ ਖੁਸ਼ੀਆਂ ਦੇਣ, ਇਹਨਾਂ ਦੀਆਂ ਰੌਣਕਾਂ ਵਧਾਉਣ ਬਾਬਾ ਜੀ, ਇਹਨਾਂ ਦੇ ਕਾਰੋਬਾਰ 'ਚ ਸਫਲਤਾ ਕਰਨ ਬਾਬਾ ਜੀ ਪੂਰਨ ਬਾਬਾ ਜੀ। ਇਹਨਾਂ ਦਾ ਅੱਜ ਮੇਲਾ ਲੱਗਿਆ ਭੈਣੋ। ਉਹ ਭੈਣਾਂ ਮੰਗਦੀਆਂ ਵੀਰਾਂ ਦੀਆਂ ਲੋਰੀਆਂ, ਭੈਣਾਂ ਮੰਗਦੀਆਂ ਵੀਰਾਂ ਦੀਆਂ ਲੋਰੀਆਂ, ਮਾਵਾਂ ਮੰਗਦੀਆਂ ਪੁੱਤਰਾਂ ਦੀਆਂ ਜੋੜੀਆਂ।
ਰਾਤੇ ਜਾ ਮੱਥਾ ਟੇਕੋ।
ਭੈਣਾਂ ਨੂੰ ਅਕਾਲ ਤਖਤ ਤੇ ਬੇਨਤੀ ਹੈ ਕਿ ਛੋਟੇ ਛੋਟੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਗਹਿਣੇ ਗੱਠੇ ਦਾ ਤੇ ਕਾਸਾਂ ਦਾ ਤੇ ਉਹਨਾਂ ਅਕਾਲ ਤਖਤ ਤੇ ਧਿਆਨ ਰੱਖੋ।
ਇਹ ਬੱਚਿਆਂ ਦਾ ਸਾਥ ਕਰਨਾ ਇੱਕ ਪਾਸਾ ਆਇਆ ਸਾਡੇ ਕੋਲ ਤੇਰੀ ਦੇ ਕੋਲ ਉਹਨਾਂ ਦਾ ਸੰਗਤ ਦਾ ਧੰਨਵਾਦ ਜੀ। ਭੈਣਾਂ ਨੂੰ ਬੇਨਤੀ ਹੈ, ਛੋਟੇ ਛੋਟੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਗਹਿਣੇ ਬੱਚੇ ਦਾ, ਪਾਸਿਆਂ ਦਾ ਤੇ ਮੋਬਾਈਲਾਂ ਦਾ ਖਾਸ ਕਰਕੇ ਧਿਆਨ ਰੱਖੋ, ਜੇ ਕਿਸੇ ਨੂੰ ਗੱਲ ਕਰੋ। ਜੈ ਬਾਬੇ ਦੀ।
ਭੈਣਾਂ ਨੂੰ ਖਾਸ ਤੌਰ ਤੇ ਬੇਨਤੀ ਆ ਕਿ ਛੋਟੇ ਛੋਟੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਪਾਸ ਗਹਿਣੇ ਗੱਟੇ ਦਾ ਅਤੇ ਮੋਬਾਈਲਾਂ ਦਾ ਖਾਸ ਤੌਰ ਤੇ ਧਿਆਨ ਰੱਖੋ, ਜੇਬ ਕਤਰਿਆਂ ਨੂੰ ਸਾਵਧਾਨ ਰਹੋ।
ਹੱਥ ਨਹੀਂ ਛੱਡਣਾ, ਹੱਥ ਨਹੀਂ ਛੱਡਣਾ।
ਇਹਨੇ ਕਿਹਾ ਇਹਨੇ ਤਾਂ ਸਮਾਨ ਚੱਕਣਾ, ਇਹਨੇ ਹੱਥ ਛਡਾ ਕੇ ਇੱਧਰ ਪੰਗਾ ਲੈਣਾ ਬਸ। ਲੈ ਮੰਮਾ ਹੀ ਦਵਾਉਗੀ ਜੋ ਲੈਣਾ।
ਕੀ ਲੈਣਾ? ਟਰੇ ਆ ਕਿੰਨੇ ਦੀ ਹੈ?
ਸੌ ਰੁਪਇਆ ਦੇ ਦੇ। ਇਹ ਯਾਰ ਇਹੀ ਦੇ ਦੇ, ਸੌ ਰੁਪਏ ਦੀ ਦੇ ਦੇ, ਸੌ ਰੁਪਇਆ ਲੈ ਫੜ ਬਸ। ਖੁਸ਼, ਹੁਣ ਹੋਰ ਚੀਜ਼ ਨੂੰ ਹੱਥ ਨਹੀਂ ਪਾਉਣਾ, ਠੀਕ ਆ? ਚਲੋ ਚੱਲ ਦੀਦੀ ਨਾਲ। ਗਰਮੀ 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 ਹੋਈ ਪਈ ਆ, ਪੱਖੀ ਦਾ ਸਹਾਰਾ।
ਪੱਕੀ ਖਾ ਕੇ ਲਾੜਿਆ ਵੀ ਕੋਰੜਾ ਤੁਰਨਾ ਕਹਿੰਦੀ ਸੜਕ ਦਾ ਕਾਲਜਾ ਨੀ ਧੜਕਦਾ, ਇਹੀ ਕੰਮ ਮੜਕਣਾ। ਪਟਲੀ ਯਾਰ ਨੀ ਯਾਰ ਦੇ ਪਿਆਰ ਨੇ ਸਮਾਣੀ ਦੇ ਬਾਰ ਨੇ। ਹੋ ਕੇ ਬਹਿ ਗਈ ਚੁੱਪ ਜੇ, ਆਸ਼ਿਕਾਂ ਨੂੰ ਲੁੱਟ ਕੇ ਬਾਲਾ ਜੱਪੀ ਕੁੱਟ ਕੇ ਤੇਰਾ ਅੱਖ ਪੱਟ ਵੇ ਲਾੜਿਆ। ਪੱਕੀ ਖਾ ਕੇ ਲਾੜਿਆ ਮਾਰਦਾ ਕੀ ਐ ਵੀ ਪੈਰੀ ਦੇ ਕੀ ਕੀਤਾ ਜੱਟਾ ਗਲੀ ਮੇਰੇ ਜਿਆ।